ਇਲਾਵਾ ਤੋਂ ਦਖਾਣੀ ਨੇ ਇਨਟਰੈਂਸ ਇਹ ਬੋਰਡ ਵੀ ਆਪਣੇ ਮੋਜਾਂ ਲੁੱਟ ਰਿਹਾ ਹੈ ਹਾਂਜੀ ਤੈਨੂੰ ਕੋਈ ਮੋਜਾਂ ਦੇ ਇਹੀ ਲੁੱਟ ਰਿਹਾ ਜੀ ਸਹੀ ਗੱਲ ਹੈ ਅਸੀਂ ਤਾਂ ਕਦੀ ਕਦੇ ਹੀ ਆਏ ਰੋਜ ਸ਼ੇਰੇ ਪੰਜਾਬ ਦੀ ਹਵੇਲੀ ਚ ਰਹਿਦਾ ਇਹ ਕਿਹੜਾ ਘਟ ਹੋਣਾ ਹੈ ਵੀ ਦੱਸਦਾ ਹੋਣਾ ਮੈਂ ਸ਼ੇਰੇ ਪੰਜਾਬ ਦੀ ਹਵੇਲੀ ਦਾ ਬੋਰਡ ਆ ਭਾਈ ਮੈਨੂੰ ਨਾ ਹੱਥ ਲਾਓ ਕਾਫੀ ਜ਼ਿਆਦਾ ਵਰਕਰ ਲੱਗੇ ਹੋਏ ਨੇ ਜੀ ਬਹੁਤ ਸੋਹਣਾ ਕੰਮ ਚੱਲ ਰਿਹਾ ਜਦੋਂ ਹਵੇਲੀ ਦਾ ਨਾ ਵੇੜਾ ਖਲੋਤਾ ਮੈਂ ਇਥੋਂ ਵੇਖ ਰਿਹਾ ਸੀਗਾ ਮੈਂ ਅਮੇਜਿਨ ਕਰ ਰਿਹਾ ਸੀ ਕਿ ਜਦੋਂ ਬਾਦ ਅਵਸਥਾ ਚ ਮਹਾਰਾਜਾ ਰਣਜੀਤ ਸਿੰਘ ਇੱਥੇ ਵੇਰੇ ਚ ਭੱਜੇ ਫਿਰਦੇ ਹੋਣੇ ਆ ਤਾਂ ਉਹਨਾਂ ਦੀ ਮਾਤਾ ਮਾਤਾ ਰਾਜਕੌਰ ਉਹਨੂੰ ਆਵਾਜ਼ ਮਾਰਦੀ ਹੋਣੀ ਆ ਪਤਾ ਨਹੀਂ ਵੇਰੇ ਰਣਜੀਤ ਰਣਜੀਤ ਸਿੰਘ ਕਿੱਧਰ ਗਿਆ ਰਣ ਸਿੰਘ ਵੀ ਕਹਿ ਸਕਦੇ ਆ ਜੀਤਾ ਵੀ ਕਹਿ ਸਕਦੇ ਆ ਹਾਂਜੀ ਵੇਰੇ ਰਣਜੀਤ ਕਿੱਧਰ ਗਿਆ ਦੇਖੋ ਦੀ ਆਵਾਜ਼ ਆਉਂਦੀ ਹੋਣੀ ਇੱਕੋ ਸ਼ੇਰੇ ਪੰਜਾਬ ਦੀ ਇੱਥੇ ਹੀ ਆ ਤੇ ਖੇਡ ਲਈ ਛੱਡਦੇ ਹੋਣੇ ਛੋਟੀ ਉਮਰ 'ਚ ਪਿਤਾ ਜੀ ਚਲੇ ਗਏ ਸੀਗੇ ਤੇ ਮਹਾਰਾਜਾ ਰਣਜੀਤ ਸਿੰਘ ਨੇ ਫਿਰ ਜਦੋਂ ਇਹਨਾਂ ਦਾ ਵਿਆਹ ਹੋਇਆ ਮਹਿਤਾਬ ਕੌਰ ਦੇ ਨਾਲ ਜਿਹੜੀ ਕਿ ਸਦਾ ਕੌਰ ਬਟਾਲੇ ਵਾਲੇ ਦੀ ਧੀ ਸੀਗੀ ਤੇ ਉਸ ਤੋਂ ਬਾਅਦ ਸਦਾ ਕੌਰ ਇਹਨਾਂ ਦੀ ਸੱਸ ਬਣੀ ਉਹਨੇ ਇਹਨਾਂ ਦੀ ਬੜੀ ਮਦਦ ਕੀਤੀ ਦਿਨ ਰਾਤ ਆਹ ਥਾਂ ਐ ਜਿੱਥੇ ਅਸੀਂ ਖੜੇ ਆ ਜਿੱਥੋਂ ਖਾਲਸਾ ਰਾਜ ਦਾ ਮੋੜ ਵਜਾ ਸੀ ਆਹੀ ਹਵੇਲੀ ਜਿੱਥੋਂ ਕਹਿ ਲੋ ਕਿ ਉਹ ਜਕਾਰਿਆਂ ਦੀ ਗੂੰਜ ਉੱਠੀ ਸੀ ਸ਼ੁਕਰ ਚੱਕੀਆ ਮਿਸਲ ਜਿਹੜੀ ਸਰਦਾਰ ਚਰਤਪ ਸਿੰਘ ਜਿਹੜੇ ਇਹਨਾਂ ਦੇ ਦਾਦਾ ਜੀ ਸੀ ਉਸ ਤੋਂ ਬਾਅਦ ਸਰਦਾਰ ਮਹਾਂ ਸਿੰਘ ਜਿਹੜੇ ਇਹਨਾਂ ਦੇ ਪਿਤਾ ਜੀ ਸੀ ਉਸ ਤੋਂ ਬਾਅਦ ਇੱਕ ਗੱਲ ਆਈ ਮਹਾਰਾਜਾ ਰਣਜੀਤ ਸਿੰਘ ਦੇ ਕੋਲ ਅੱਜ ਆ ਸਾਹਮਣੇ ਘਰ ਹਨ ਜੀ ਪਰਾਂ ਬਾਜ਼ਾਰ ਹੈ ਚਾਰਚਫੇਰੀ ਬਾਜ਼ਾਰ ਹਨ ਬਿਲਕੁਲ ਅੰਦਰੂਨ ਸ਼ਹਿਰ ਦੇ ਵਿੱਚਾਂ ਅਸੀਂ ਤੇ ਹੁਣ ਆਪਾਂ ਇਧਰੋਂ ਹੀ ਐਂਟਰ ਕੀਤੇ ਸੀਗੇ ਥੱਲੇੋਂ ਤੇ ਇਧਰੋਂ ਐਂਟਰ ਕਰਕੇ ਥੱਲੇ ਥੱਲੇ ਤੇ ਇਧਰ ਆਏ ਸੀ ਆਹ 파ਟ ਮੈਨੂੰ ਨਹੀਂ ਪਤਾ ਵੀ ਅਸੀਂ ਜਾ ਸਕਦੇ ਹਾਂ ਜੀ ਕਿ ਨਹੀਂ ਸ਼ਾਇਦ ਅੰਦਰੋਂ ਜਾ ਕੇ ਦੇਖਦੇ ਜੇ ਥੱਲੇੋਂ ਕਨੈਕਸ਼ਨ ਹੋਇਆ ਤੇ ਜਾ ਸਕਦੇ ਹੋਏ ਤੇ ਜਾਵਾਂਗੇ ਪਰ ਜੋ ਵੀ ਹੈ ਪਹਿਲਾਂ ਹਾਲਾਤ ਜਿਹੜੇ ਸੀਗੇ ਅੱਜ ਦੇ ਹਾਲਾਤ ਜਿਹੜੇ ਆ ਉਹ ਇਹ ਹੈ ਕਿ ਇਹਨੂੰ ਰਿਸਟੋਰ ਕੀਤਾ ਜਾ ਰਿਹਾ ਖੁਸ਼ੀ ਵਾਲੀ ਗੱਲ ਆ ਤੇ ਧੰਨਵਾਦ ਆ ਭਾਈ ਜਿਹੜੇ ਜਿਹੜੇ ਵੀ ਇਸ ਕਾਰਜ ਵਿੱਚ ਕੰਮ ਵਿੱਚ ਇਨਵੋਲ ਵਹਾਂ ਸਿਸਕਾ ਟਟਟ ਕੇ ਗੋਲ ਕਰੀ ਜਾਂਦੇ ਆ ਵੇਖੋ ਉਹ ਇਹ ਨਾ ਪੂਰੀ ਆਇਤਾ ਉਹ ਤਾਂ ਜਦੋਂ ਖਾਣਾ ਲੱਗਣੇ ਇਸਾਂ ਬਣੀਆ ਥੱਲੇੋਂ ਝੌੜਾ ਹੈ ਉਦੋਂ ਬਰੀਕ ਹੋ ਜਾਂਦਾ ਹੈ ਬਹੁਤ ਪਿਆਰੇ ਉਹ ਲੱਭਦੇ ਲੱਭਦੇ ਆਪਾਂ ਇਧਰਲੇ ਪਾਸੇ ਆਏ ਸੀ ਹਾਰ ਦਰਵਾਜ਼ਾ ਹੀ ਜਿਹੜਾ ਉਦੋਂ ਬੰਦ ਸੀਗਾ ਥੱਲੇੋਂ ਫਰੰਟ ਆ ਜੀ ਇਹ ਘਰ ਦਾ ਫਰੰਟ ਹੈ ਜੀ 6 ਮਹੀਨੇ ਸਾਲ ਚ ਜਦੋਂ ਵੀ ਕੰਪਲੀਟ ਹੁੰਦੀ ਹੈ ਇੱਕ ਵਾਰੀ ਨਾ ਰੂਹ ਖੁਸ਼ ਹੋਇਆ ਕਰੂਗੀ ਜਿਹੜਾ ਇੱਥੇ ਆਇਆ ਕਰੂਗਾ ਜੀ ਸੁਰ ਬੜੀ ਵੱਡੀ ਗੱਲ ਹੈ ਜੀ ਜਿੱਥੇ ਅਸੀਂ ਬਹੁਤ ਕੁਝ ਗਵਾਇਆ ਹੈ ਉੱਥੇ ਫਿਰ ਅਸੀਂ ਜਦੋਂ ਥੋੜੀ ਥੋੜੀ ਚੀਜ਼ ਵੀ ਕੋਈ ਲੱਭ ਜਾਂਦੀ ਖੁਸ਼ ਹੋ ਜਾਂਦੇ ਆ ਗਵਾਇਆ ਅਸੀਂ ਬਹੁਤ ਕੁਝ ਹੈ ਪਰ ਇੱਕ ਜਦੋਂ ਕੋਈ ਥੋੜੀ ਥੋੜੀ ਵੀ ਚੀਜ਼ ਲੱਭ ਜਾਂਦੀ ਹੈ ਇੱਥੇ ਕਦੀ ਰੌਸ਼ਨੀਆਂ ਜਗਦੀਆਂ ਹੋਣਗੀਆਂ ਕੋਈ ਬੰਦ ਨਹੀਂ ਹੁੰਨ ਦਿੰਦਾ ਹਣਾ ਦੀਵਾ ਬੰਦ ਹੁੰਦੇ ਉਹਨੂੰ ਗੁੱਸੇ ਹੁੰਦੇ ਹੋਣੇ ਆ ਹਾਂਜੀ ਵੀ ਭਾਈ ਦੀਵਾ ਕਿੱਦਾਂ ਬੰਦ ਹੋ ਗਿਆ ਤੇ ਆਈ ਤਾਂ ਡਿਊਟੀ ਸੀ ਹਾਂ ਹੀ ਥਮਲੇ ਜਿੱਦਾਂ ਦੇ ਹੁਣ ਬਣ ਰਹੇ ਆ ਥੱਲੇ ਚੌੜੇ ਆ ਉੱਪਰ ਆ ਬਰੀਕ ਹੋਈ ਜਾਂਦੇ ਫਿਰ ਇੱਥੇ ਡਿਜ਼ਾਈਨ ਆਉਂਦਾ ਹੈ